ਸਰਬੱਤ ਮਾਈ ਭਾਈ ਇੱਕੇ ਵਾਰਾਂ ਕਹਿਣ ਤੇ ਗਰਜਵੀਂ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੇ ਦੇ ਜੀਵਨ ਤੇ ਇੱਕ ਕਵਿਤਾ ਕਵੀਸ਼ਰ ਜਸਬੀਰ ਸਿੰਘ ਝੰਡੇਰ ਵੱਲੋਂ ਪੇਸ਼ ਕੀਤੀ ਜਾ ਰਹੀ ਹੈ, ਪਿਆਰ ਨਾਲ ਸਰਵਣ ਕਰੀਏ ਜੀ। ਆਵਣ ਜਾਵਣ ਖੇਲ ਇੱਕ ਜੋ ਰੱਬ ਬਣਾਇਆ, ਹਰ ਇੱਕ ਨੇ ਹੈ ਜਾਵਣਾ ਜੋ ਇੱਥੇ ਆਇਆ, ਹਾਂ ਜੀ ਆਇਆ। ਜੰਮਣ ਮਰਨਾ ਹੁਕਮ ਵਿੱਚ ਹੈ ਉਸ ਦਾ ਭਾਣਾ, ਰੰਗਲੀ ਦੁਨੀਆ ਛੱਡ ਕੇ ਆਖਰ ਤੁਰ ਜਾਣਾ, ਆਖਰ ਤੁਰ ਜਾਣਾ। ਓਏ ਕਰੇ ਕਾਸ ਤੋਂ ਬੰਦਿਆ ਤੂੰ ਮੇਰੀ ਮੇਰੀ, ਇੱਕ ਦਿਨ ਦੇਹੀ ਹੋਵਣੀ ਮਿੱਟੀ ਦੀ ਢੇਰੀ, ਹਾਂ ਜੀ ਢੇਰੀ। ਕਾਹਦਾ ਤਨ ਦਾ ਮਾਣਿਆ ਵਿੱਚ ਖਾਕ ਮਿਲਾਣਾ, ਰੰਗਲੀ ਦੁਨੀਆ ਛੱਡ ਕੇ ਆਖਰ ਤੁਰ ਜਾਣਾ, ਹਾਂ ਜੀ ਜਾਣਾ। ਓ ਕੀਤਾ ਜੋ ਇਕਰਾਰ ਸੀ, ਕੀਤਾ ਜੋ ਇਕਰਾਰ ਸੀ ਉਹ ਦਿਲੋਂ ਭੁਲਾਇਆ, ਝੂਠੀ ਦੁਨੀਆ ਵਿੱਚ ਤੂੰ ਆ ਕੇ ਚਿੱਤ ਲਾਇਆ, ਹਾਂ ਜੀ ਲਾਇਆ। ਹੱਥੋਂ ਸਮਾਂ ਗਵਾ ਕੇ ਪੈ ਜੂ ਪਛਤਾਣਾ, ਰੰਗਲੀ ਦੁਨੀਆ ਛੱਡ ਕੇ ਆਖਰ ਤੁਰ ਜਾਣਾ, ਆਖਰ ਤੁਰ ਜਾਣਾ। ਹੀਰਾ ਜਨਮ ਅਮੁੱਲੜਾ ਨਾ ਮਿਲੇ ਦੁਬਾਰਾ, ਸਿਮਰ ਉਸ ਨਿਰੰਕਾਰ ਨੂੰ ਜੋ ਬਣੇ ਸਹਾਰਾ, ਬਣੇ ਸਹਾਰਾ। ਉਸ ਮਾਲਕ ਤੋਂ ਬਿਨਾਂ ਨਾ ਕਿਸੇ ਪਾਰ ਲੰਘਾਣਾ, ਰੰਗਲੀ ਦੁਨੀਆ ਛੱਡ ਕੇ ਆਖਰ ਤੁਰ ਜਾਣਾ, ਹਾਂ ਜੀ ਜਾਣਾ। ਓ ਨਦੀ ਕਿਨਾਰੇ ਰੁੱਖੜਾ ਬੰਦਿਆ, ਨਦੀ ਕਿਨਾਰੇ ਰੁੱਖੜਾ ਇੱਕ ਦਿਨ ਡਿੱਗ ਪੈਣਾ, ਨਹੀਂ ਬੁਨਿਆਦਾਂ ਬੰਦਿਆ ਤੂੰ ਸਦਾ ਨਹੀਂ ਰਹਿਣਾ, ਸਦਾ ਨਹੀਂ ਰਹਿਣਾ।
ਮਿਲੇ ਗਰੰਟੀ ਕੋਈ ਨਾ, ਚਾਹੇ ਨਵਾਂ ਪੁਰਾਣਾ। ਰੰਗਲੀ ਦੁਨੀਆ ਛੱਡ ਕੇ ਆਖਰ ਤੁਰ ਜਾਣਾ, ਹਾਂ ਜੀ ਜਾਣਾ। ਜਿਨ੍ਹਾਂ ਖਾਤਰ ਰਵੇਂ ਤੂੰ ਖੱਪ ਖੱਪ ਕੇ ਮਰਦਾ, ਧੀਆਂ ਪੁੱਤਰ ਕਹਿਣ ਜੋ ਇੱਕ ਮਿੰਟ ਨਹੀਂ ਸਰਦਾ, ਹਾਂ ਨਹੀਂ ਸਰਦਾ। ਅੰਤ ਦੇ ਵੇਲੇ ਇਹਨਾਂ ਨੇ ਨਾ ਸਾਥ ਨਿਭਾਣਾ। ਰੰਗਲੀ ਦੁਨੀਆ ਛੱਡ ਕੇ ਆਖਰ ਤੁਰ ਜਾਣਾ, ਆਖਰ ਤੁਰ ਜਾਣਾ। ਜਿਹੜੀ ਸਮਝੇ ਜਾਨ ਤੋਂ, ਜਿਹੜੀ ਸਮਝੇ ਜਾਨ ਤੋਂ ਤੂੰ ਵੱਧ ਪਿਆਰੀ, ਉਸ ਨਾਲ ਲਾਗੇ ਲੱਗਣਾ ਜਦ ਕਰੀ ਤਿਆਰੀ, ਕਰੀ ਤਿਆਰੀ। ਮੁਖੋਂ ਕਹਿ ਕੇ ਪ੍ਰੇਤ ਉਸ ਉੱਚੀ ਕੁਰਲਾਣਾ। ਰੰਗਲੀ ਦੁਨੀਆ ਛੱਡ ਕੇ ਆਖਰ ਤੁਰ ਜਾਣਾ, ਹਾਂ ਜੀ ਜਾਣਾ। ਕਹੇ ਜਸਬੀਰ ਝੰਡੇਰ ਤੂੰ ਰੱਬ ਚੇਤੇ ਕਰ ਲੈ, ਸਮਾਂ ਬੀਤਦਾ ਜਾਂਦਾ ਸੱਚ ਫਾਰਮ ਭਰ ਲੈ, ਫਾਰਮ ਭਰ ਲੈ। ਬੰਦ ਸੁਰਾਂ ਹੋ ਜਾਣੀਆਂ ਮੁੜ ਰਾਗ ਨੀ ਗਾਣਾ। ਰੰਗਲੀ ਦੁਨੀਆ ਛੱਡ ਕੇ ਆਖਰ ਤੁਰ ਜਾਣਾ, ਹਾਂ ਜੀ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।